ਦਾ welcome ਹੈ ਜੀ ਮੇਰੇ ਚੈਨਲ ਤੇ। ਹਾਂਜੀ, ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮਿਰਚਾਂ ਸੁਕਾਉਣ ਦਾ ਤਰੀਕਾ ਦੱਸੂੰਗੀ ਜੀ। ਆਪਾਂ ਹਰੀਆਂ ਮਿਰਚਾਂ ਨੂੰ ਕਿੱਦਾਂ ਸੁਕਾ ਕੇ ਸਟੋਰ ਕਰ ਸਕਦੇ ਹਾਂ। ਠੀਕ ਹੈ ਜੀ, ਆਪਾਂ ਮਿਰਚਾਂ ਲੈ ਲੈਣੀਆਂ ਜੀ, ਕਿਲੋ ਮਿਰਚਾਂ ਲੈ ਕੇ ਆਪਾਂ ਉਹਨਾਂ ਨੂੰ ਮੋਟਾ-ਮੋਟਾ ਪੀਸ ਲੈਣਾ ਜੀ, ਇਦਾਂ ਮੋਟਾ-ਮੋਟਾ ਪੀਸ ਕੇ ਤੇ ਆਪਾਂ ਇਹਨਾਂ ਨੂੰ 1-2 ਦਿਨ ਦੀ ਧੁੱਪ ਲਵਾਉਣੀ ਹੈ। ਗਰਮੀਆਂ ਨੂੰ ਆਪਾਂ ਇੱਕ ਦਿਨ 'ਚ ਸੁਕਾ ਸਕਦੇ ਹਾਂ ਤੇ ਸਰਦੀਆਂ ਨੂੰ 2 ਦਿਨ ਦੀ ਧੁੱਪ ਲੱਗ ਜਾਂਦੀ ਹੈ। ਹੁਣ ਜਿੱਦਾਂ ਵਿੰਟਰ ਮੌਸਮ ਹੈ ਤੇ ਮੈਂ ਇਹਨੂੰ 2 ਦਿਨ ਦੀ ਧੁੱਪ ਲਵਾਈ ਹੈ ਜੀ। ਤੇ ਮੈਂ ਤੁਹਾਨੂੰ ਇਹਦਾ ਪਾਊਡਰ ਬਣਾ ਕੇ ਦਿਖਾਉਂਗੀ। ਆਪਾਂ 1 ਸਾਲ ਤੱਕ ਇਹਦਾ ਯੂਜ਼ ਕਰ ਸਕਦੇ ਹਾਂ। ਜਿੰਨੀਆਂ ਮੇਰੀਆਂ ਭੈਣਾਂ ਆ ਜੀ, ਸਾਰੇ ਜਣੇ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਆਪਣਾ ਇੱਕ ਬਹੁਤ ਵਧੀਆ ਤਰੀਕਾ ਹੈ ਆਪਾਂ ਮਿਰਚਾਂ ਨੂੰ ਕਿੱਦਾਂ ਸਟੋਰ ਕਰ ਸਕਦੇ ਹਾਂ। ਤੇ ਇਹਦਾ ਬਰੀਕ ਪਾਊਡਰ ਬਣ ਜਾਂਦਾ ਤੇ ਮੈਨੂੰ ਇਹ ਇਦਾਂ ਮੈਂ ਯੂਜ਼ ਕਰਦੀ ਹਾਂ। ਮੈਨੂੰ 7-8 ਸਾਲ ਹੋ ਗਏ ਆ ਮਿਰਚਾਂ ਨੂੰ ਇਦਾਂ ਯੂਜ਼ ਕਰਦੀ ਨੂੰ। ਇਹ ਮਿਰਚਾਂ ਜੀ ਮੈਂ ਮੇਰੇ ਗਾਰਡਨ ਦੀਆਂ ਨੇ, ਮੈਂ ਖੁਦ ਉਗਾਈਆਂ ਜੀ ਕਿਚਨ ਗਾਰਡਨ ਦੀਆਂ, ਤੇ ਮੈਂ ਤੁਹਾਨੂੰ ਜ਼ਰੂਰ ਦਿਖਾ ਲੂੰਗੀ। ਮਿਰਚਾਂ ਉੱਪਰ ਮੇਰੇ ਲੱਗੀਆਂ ਹੋਈਆਂ, ਆਪਾਂ ਬਾਹਰੋਂ ਨਹੀਂ ਲਈਆਂ, ਇਹ ਮਿਰਚਾਂ ਮੇਰੀਆਂ ਆਪਣੇ ਗਾਰਡਨ ਦੀਆਂ ਜੀ। ਆਜੋ ਤੁਹਾਨੂੰ ਫਿਰ ਆਪਾਂ ਦਿਖਾਉਂਦੇ ਹਾਂ ਪਾਊਡਰ ਬਣਾ ਕੇ। ਹਾਂਜੀ, ਆਹ ਪਾਊਡਰ ਬਣ ਗਿਆ। ਦੇਖੋ ਜੀ, ਮੈਂ ਤੁਹਾਨੂੰ ਲਾਈਵ ਵੀ ਦਿਖਾਉਣੀ ਹੈ। ਇਹ ਪਾਊਡਰ ਤਿਆਰ ਕਰਦਾ ਆਪਾਂ। ਦੇਖੋ, ਇੱਧਰ ਵੀ ਪਾਊਡਰ ਤਿਆਰ ਕੀਤਾ ਮੈਂ। ਇਹ ਮੇਰੇ ਘਰ ਦੀਆਂ ਮਿਰਚਾਂ ਨੇ ਸਾਰੀਆਂ ਜੀ। ਤੇ ਆਪਾਂ ਇਦਾਂ ਇਹਦੇ ਵਿੱਚ ਪਾ ਲੈਣੀ ਹੈ, ਗ੍ਰਾਈਂਡਰ ਦੇ ਵਿੱਚ ਪਾ ਕੇ। ਲਾਈਵ ਦਿਖਾਓ ਅੱਗੇ ਆ। ਆਪਾਂ ਇਦਾਂ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਲੈਣਾ ਜੀ। ਮੈਂ ਇਹਨਾਂ ਨੂੰ 2 ਦਿਨ ਦੀ ਧੁੱਪ ਲਵਾਈ ਹੈ। ਤੁਹਾਨੂੰ ਮੈਂ ਪੀਸ ਕੇ ਹੁਣੇ ਦਿਖਾਉਂਗੀ। ਇੱਕ ਮਤਲਬ ਪਾਊਡਰ ਬਣ ਜਾਂਦਾ, ਫਿਰ ਆਪਾਂ ਜਿੱਦਾਂ ਮਰਜ਼ੀ ਇਹਨੂੰ ਡੱਬੀ 'ਚ ਪਾ ਕੇ ਯੂਜ਼ ਕਰ ਸਕਦੇ ਹਾਂ। ਇਹ ਮੇਰੀਆਂ ਭੈਣਾਂ ਲਈ ਬਹੁਤ ਵਧੀਆ ਤਰੀਕਾ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਰ ਦਈਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਸਾਰੇ ਮੇਰੇ ਜਿੰਨੇ ਵੀ ਮੇਰੇ ਵੀਵਰਸ ਨੇ, ਜਿਹੜੇ ਨਹੀਂ ਮੇਰੇ ਚੈਨਲ ਤੇ, ਉਹ ਮੇਰੇ ਚੈਨਲ ਨੂੰ ਜਰੂਰ ਜੁਆਇਨ ਕਰਿਓ। ਤੇ ਆਪਾਂ ਤੁਹਾਨੂੰ ਹਰ ਇੱਕ ਆਸਾਨ ਤਰੀਕੇ ਦੇ ਨਾਲ, ਮਤਲਬ ਮੈਂ ਤੁਹਾਨੂੰ ਹਰ ਇੱਕ ਆਸਾਨ ਤਰੀਕਾ ਦਿਖਾਉਂਗੀ। ਆਪਾਂ ਮਿਰਚਾਂ ਦਾ ਪਾਊਡਰ ਬਣਾ ਕੇ ਤਿਆਰ ਕਰਕੇ ਰੱਖ ਸਕਦੇ ਹਾਂ। ਠੀਕ ਹੈ ਜੀ। ਇਹ ਆਪਣੀ 1-2 ਦਿਨ ਦੀ ਮਿਹਨਤ ਹੈ ਜੀ। 1-2 ਦਿਨ ਆਪਾਂ ਮਿਹਨਤ ਕਰਕੇ, ਆਹ ਦੇਖੋ, ਦਿਖਾਓ, ਆਪਣਾ ਪਾਊਡਰ ਤਿਆਰ ਹੋ ਗਿਆ ਜੀ। ਆਪਾਂ ਇਹਨੂੰ ਇਦਾਂ ਤਿਆਰ ਕਰਕੇ ਰੱਖ ਸਕਦੇ ਹਾਂ। ਠੀਕ ਹੈ ਜੀ। ਇਹ ਮੇਰੇ ਕੋਲ ਜੀ, ਮੈਂ ਹੁਣ ਸਾਰੇ ਸਿਆਲ ਇਹੀ ਵਰਤਣੀ ਹੈ, ਮੈਂ ਹੋਰ ਮਿਰਚਾਂ ਨਹੀਂ ਕਰਨੀਆਂ। ਮੈਂ ਸਾਰਾ ਸਿਆਲ ਇਹਨਾਂ ਨੂੰ ਇਦਾਂ ਹੀ ਯੂਜ਼ ਕਰਨਾ। ਠੀਕ ਹੈ ਜੀ। ਸਬਜ਼ੀ ਦੇ ਵਿੱਚ ਆਪਾਂ ਇਦਾਂ ਹੀ ਪਾ ਸਕਦੇ ਹਾਂ। ਤੇ ਮੇਰੇ ਚੈਨਲ ਨੂੰ ਜਰੂਰ ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੀ। ਮੇਰੀਆਂ ਭੈਣਾਂ ਜਿੰਨੀਆਂ, ਮੇਰੇ ਵੀਰ ਜਿੰਨੇ ਵੀ ਨੇ ਲਾਈਵ ਨੂੰ, ਸਾਰੇ ਜਣੇ ਮੇਰੇ ਲਾਈਵ ਨੂੰ ਵੀ ਜੁਆਇਨ ਕਰਿਆ ਕਰੋ। ਮੇਰਾ ਲਾਈਵ 11:30 ਆਉਂਦਾ ਹੈ ਜੀ।
11:30 ਤੋਂ 2-2:30 ਵਜੇ ਤੱਕ ਮੇਰਾ ਲਾਈਵ ਹੁੰਦਾ ਆ ਤੇ ਸ਼ਾਮ ਨੂੰ ਮੇਰਾ ਹੁੰਦਾ ਆ 5 ਤੋਂ 8 ਵਜੇ ਤੱਕ। ਸਾਰੇ ਜਣੇ ਜਰੂਰ ਜੀ ਰਿਸਪੌਂਸ ਦਿਆ ਕਰੋ ਤੇ ਆਪਾਂ ਬਹੁਤ ਮਿਹਨਤ ਕਰਦੇ ਆ। ਤੁਹਾਨੂੰ ਮੈਂ ਬਾਅਦ ਵਿੱਚੋਂ ਅਦਰਕ ਨੂੰ ਸੁਕਾ ਕੇ ਰੱਖਣ ਦਾ ਵੀ ਤਰੀਕਾ ਦੱਸੂੰਗੀ ਤੇ ਟਮਾਟੋ ਆਪਾਂ ਕਿੱਦਾਂ ਯੂਜ਼ ਕਰੀਦੇ ਉਹ ਵੀ ਸੁਕਾ ਕੇ ਤੁਹਾਨੂੰ ਦੱਸੂੰਗੀ, ਉਹਦਾ ਵੀ ਪਾਊਡਰ ਬਣਾਉਣਾ ਸਿਖਾਉਂਗੀ। ਤੇ ਆਹ ਦੇਖਿਓ, ਹੁਣ ਮੈਂ ਤੁਹਾਨੂੰ ਇਹਦਾ ਫੇਰ ਪਾਊਡਰ ਬਣਾ ਕੇ ਦਿਖਾਉਣੀ ਹੈ। ਇਹ ਮਿਰਚਾਂ ਜੀ ਆਪਾਂ 1 ਸਾਲ ਤੱਕ ਸਟੋਰ ਕਰ ਸਕਦੇ ਹਾਂ। 1 ਸਾਲ ਤੱਕ ਆਪਾਂ ਇਹ ਮਿਰਚਾਂ ਨੂੰ ਸਟੋਰ ਕਰ ਸਕਦੇ ਹਾਂ। ਤਾਂ ਆਹ ਦੇਖਿਓ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਵੀਡੀਓ ਲੌਂਗ ਨਾ ਹੋ ਜਾਵੇ, ਮੈਂ ਤੁਹਾਨੂੰ ਤਾਂ ਕਰਕੇ ਥੋੜਾ ਕੱਟ ਕੱਟ ਕੇ ਦਿਖਾ ਰਹੀ ਹਾਂ। ਫਿਰ ਵੀਡੀਓ ਲੰਬੀ ਹੋ ਜਾਂਦੀ, ਕੋਈ ਦੇਖਦਾ ਨਹੀਂ ਵੀਡੀਓ। ਇਹ ਮੇਰੀਆਂ ਭੈਣਾਂ ਲਈ ਬਹੁਤ ਵਧੀਆ ਤਰੀਕਾ ਹੈ ਜੀ ਮਿਰਚਾਂ ਨੂੰ ਸਟੋਰ ਕਰਕੇ ਰੱਖਣ ਦਾ। ਜਦੋਂ ਆਪਾਂ ਮਿਰਚਾਂ ਲੈਂਦੇ, ਖਰਾਬ ਹੋ ਜਾਂਦੀਆਂ ਆ, ਤੇ ਆਪਾਂ ਇਕੱਠੀਆਂ ਕਿਲੋ 2 ਕਿਲੋ ਲੈ ਕੇ ਆਪਾਂ ਇਹਨਾਂ ਨੂੰ ਸੁਕਾ ਕੇ ਰੱਖ ਸਕਦੇ ਹਾਂ। ਠੀਕ ਹੈ ਜੀ, ਆਹ ਦਿਖਾ ਲਓ ਪਾਊਡਰ। ਆਪਾਂ ਇੱਕ ਵਾਰੀ ਫੇਰ ਇਹਨੂੰ ਗ੍ਰਾਈਂਡਰ 'ਚ ਚਲਾ ਲੈਂਦੇ ਹਾਂ। ਹਾਂਜੀ, ਆਹ ਦੇਖੋ ਜੀ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you. ਮੇਰੇ ਚੈਨਲ ਤੇ ਜ਼ਰੂਰ ਵਿਜ਼ਿਟ ਕਰਿਓ। ਤੁਹਾਨੂੰ ਵੀਡੀਓ ਵਧੀਆ ਲੱਗੀ, ਤੁਹਾਨੂੰ ਮੇਰਾ ਤਰੀਕਾ ਦੱਸਣ ਦਾ ਵਧੀਆ ਲੱਗਿਆ ਤਾਂ ਜ਼ਰੂਰ ਮੇਰੇ ਲਾਈਕ ਤੇ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਜੁਆਇਨ ਕਰ ਲਿਓ ਜੀ। Thank you ਜੀ, thank you. ਮੇਰੇ ਜਿੰਨੇ ਵੀ ਵਿਊਅਰਸ ਮੇਰੀ ਵੀਡੀਓ ਨੂੰ ਦੇਖਣਗੇ, ਕਮੈਂਟ ਜ਼ਰੂਰ ਕਰਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਬਾਤ ਕਰਦੀ ਹਾਂ ਜੀ, ਮੇਰੇ ਚੈਨਲ ਦਾ ਨਾਮ Sonia Mand ਹੈ ਜੀ, ਸਾਰੇ ਜਣੇ ਜੁਆਇਨ ਕਰ ਲਈਓ। ਇਹ ਤਰੀਕਾ ਤੁਹਾਨੂੰ ਵਧੀਆ ਲੱਗਾ, ਜੇ ਨਹੀਂ ਲੱਗਾ ਮੈਨੂੰ ਕਮੈਂਟਾਂ 'ਚ ਦੱਸਿਓ। ਆਪਾਂ ਮਿਰਚਾਂ ਨੂੰ ਸਟੋਰ ਕਰ ਸਕਦੇ ਹਾਂ ਜੀ। Thank you ਜੀ, ਤੇ ਵਿਜ਼ਿਟ ਕਰਿਓ।